ਜਦੋਂ ਰੱਬ ਦੁਨੀਆ ਸਾਜ ਰਿਹਾ ਸੀ ਤਾਂ ਰੱਬ ਨੇ ਸਾਰੀ ਦੁਨੀਆ ਸਾਜ ਕੇ ਇਨਸਾਨ ਬਣਾਇਆ ਤੇ ਇਨਸਾਨ ਨੂੰ ਦੋ ਗੱਠੜੀਆਂ ਦਿੱਤੀਆਂ। ਰੱਬ ਨੇ ਕਿਹਾ ਕਿ ਇੱਕ ਗੱਠੜੀ ਹਮੇਸ਼ਾ ਆਪਣੇ ਅੱਗੇ ਰੱਖਣੀ ਹੈ ਤੇ ਦੂਜੀ ਗੱਠੜੀ ਪਿੱਛੇ ਰੱਖਣੀ ਹੈ, ਤੇ ਜਿਹੜੀ ਅੱਗੇ ਵਾਲੀ ਗੱਠੜੀ ਹੈ ਹਮੇਸ਼ਾ ਉਸ ਤੇ ਨਜ਼ਰ ਰੱਖਣੀ ਹੈ ਤੇ ਜਿਹੜੀ ਪਿੱਛੇ ਵਾਲੀ ਗੱਠੜੀ ਹੈ ਉਹਨੂੰ ਬਿਲਕੁਲ ਨਹੀਂ ਦੇਖਣਾ। ਇਨਸਾਨ ਹੁਣ ਦੋਨੋਂ ਗੱਠੜੀਆਂ ਲੈ ਕੇ ਉੱਥੋਂ ਚੱਲ ਪਿਆ। ਉਹ ਅੱਗੇ ਵਾਲੀ ਗੱਠੜੀ ਤੇ ਨਿਗਾਹ ਰੱਖਦਾ ਤੇ ਉਹਦੇ ਵਿੱਚ ਜਿਹੜੀਆਂ ਕਮੀਆਂ ਸੀ ਉਹ ਉਹਨਾਂ ਨੂੰ ਕੱਢਦਾ ਚਲਾ ਗਿਆ ਤੇ ਤਰੱਕੀ ਦੇ ਰਸਤੇ ਤੇ ਤੁਰਦਾ ਗਿਆ, ਕਿਉਂਕਿ ਜਿਹੜੀ ਅੱਗੇ ਵਾਲੀ ਗੱਠੜੀ ਸੀ ਉਸ ਵਿੱਚ ਇਨਸਾਨ ਦੀਆਂ ਕਮੀਆਂ ਰੱਬ ਨੇ ਬੰਨ੍ਹ ਕੇ ਦਿੱਤੀਆਂ ਸੀ ਤੇ ਹੁਣ ਜਿਹੜੀ ਪਿਛਲੀ ਗੱਠੜੀ ਸੀ ਉਹਨੂੰ ਉਹ ਬਿਲਕੁਲ ਨਜ਼ਰ ਅੰਦਾਜ਼ ਕਰਦਾ, ਕਦੇ ਵੀ ਨਾ ਦੇਖਦਾ। ਇੱਕ ਵਾਰੀ ਕੀ ਹੋਇਆ, ਜਦੋਂ ਇਨਸਾਨ ਇਸ਼ਨਾਨ ਕਰਨ ਲੱਗਿਆ ਤਾਂ ਉਸਨੇ ਦੋਵੇਂ ਗੱਠੜੀਆਂ ਥੱਲੇ ਰੱਖਤੀਆਂ। ਹੁਣ ਜਦੋਂ ਨਹਾ ਕੇ ਬਾਹਰ ਆਇਆ ਤਾਂ ਉਸ ਦੀਆਂ ਜਿਹੜੀਆਂ ਗੱਠੜੀਆਂ ਸੀ ਆਪਸ ਦੇ ਵਿੱਚ ਅਦਲਾ ਬਦਲੀ ਹੋ ਗਈ। ਅੱਗੇ ਵਾਲੀ ਗੱਠੜੀ ਪਿੱਛੇ ਹੋ ਗਈ ਤੇ ਪਿੱਛੇ ਵਾਲੀ ਗੱਠੜੀ ਅੱਗੇ ਪਾਸੇ ਹੋ ਗਈ। ਹੁਣ ਇਨਸਾਨ ਕੀ ਕਰਨ ਲੱਗਾ? ਅੱਗੇ ਵਾਲੀ ਗੱਠੜੀ ਤੇ ਨਿਗਾਹ ਜਿਵੇਂ ਪਹਿਲਾਂ ਰੱਖਦਾ ਸੀ ਉਵੇਂ ਹੀ ਰੱਖਣ ਲੱਗਾ, ਪਰ ਉਸ ਦੀ ਗੱਠੜੀ ਬਦਲ ਚੁੱਕੀ ਸੀ। ਹੁਣ ਉਹਨੂੰ ਦੁਨੀਆ ਦੇ ਵਿੱਚ ਕਮੀਆਂ ਨਜ਼ਰ ਆਉਣ ਲੱਗੀਆਂ ਕਿ ਇਹ ਠੀਕ ਨਹੀਂ, ਉਹ ਠੀਕ ਨਹੀਂ, ਮੇਰਾ ਗਵੰਡੀ ਗਲਤ ਹੈ, ਲੋਕ ਗਲਤ ਨੇ, ਫਲਾਣਾ ਬੰਦਾ ਗਲਤ ਹੈ। ਹਰ ਇੱਕ ਬੰਦੇ ਦੇ ਵਿੱਚ ਉਸ ਨੂੰ ਕਮੀਆਂ ਨਜ਼ਰ ਆਉਣ ਲੱਗੀਆਂ ਤੇ ਆਪਣੇ ਆਪ ਨੂੰ ਉਹ ਖੂਬੀਆਂ ਨਾਲ ਭਰਪੂਰ ਸਮਝਣ ਲੱਗਾ। ਉਹਨੂੰ ਲੱਗਦਾ ਕਿ ਜਿਵੇਂ ਮੇਰੇ ਵਿੱਚ ਤਾਂ ਕੋਈ ਕਮੀ ਨਹੀਂ ਹੈਗੀ, ਵੀ ਬਾਕੀ ਸਾਰੀ ਦੁਨੀਆ ਨਿਕੰਮੀ ਹੈ, ਸਾਰਿਆਂ ਦੇ ਵਿੱਚ ਕਮੀਆਂ ਨੇ। ਹੁਣ ਉਹ ਇੱਕ ਇੱਕ ਕਰਕੇ ਦੁਨੀਆ ਨੂੰ ਸੁਧਾਰਨ ਲੱਗਾ ਤੇ ਆਪਣੀਆਂ ਕਮੀਆਂ ਵੱਲੋਂ ਉਹਦਾ ਜਿਹੜਾ ਧਿਆਨ ਹੈ ਉਹ ਭਟਕ ਗਿਆ। ਨਤੀਜਾ ਕੀ ਹੋਇਆ? ਇਨਸਾਨ ਦਿਨ ਪਰ ਦਿਨ ਆਪਣੇ ਕੰਮ ਤੋਂ ਧਿਆਨ ਹਟਦਾ ਉਹਦਾ ਚਲਾ ਗਿਆ ਤੇ ਉਹ ਪਤਨ ਦੇ ਵੱਲ ਸ਼ੁਰੂ ਹੋ ਗਿਆ। ਉਸ ਦਾ ਜਿਵੇਂ ਆਪਾਂ ਕਹਿੰਦੇ ਹਾਂ ਕਿ ਡਾਊਨਫਾਲ ਸ਼ੁਰੂ ਹੋ ਗਿਆ। ਪਹਿਲਾਂ ਉਹ ਤਰੱਕੀ ਦੇ ਰਸਤੇ ਤੇ ਜਾ ਰਿਹਾ ਸੀ, ਫਿਰ ਉਹਨੂੰ ਘਾਟੇ ਪੈਣੇ ਸ਼ੁਰੂ ਹੋ ਗਏ। ਇਨਸਾਨ ਬੜਾ ਪਰੇਸ਼ਾਨ ਹੋਇਆ। ਫਿਰ ਰੱਬ ਦੇ ਕੋਲ ਗਿਆ ਕਿ ਰੱਬ ਜੀ, ਇਹ ਕੀ ਗੱਲ ਹੋਈ? ਤੁਸੀਂ ਜਿਵੇਂ ਮੈਨੂੰ ਸਮਝਾ ਕੇ ਭੇਜਿਆ ਸੀ, ਮੈਂ ਤਾਂ ਅੱਗੇ ਵਾਲੀ ਪੋਟਲੀ ਤੇ ਹੀ ਨਿਗਾਹ ਰੱਖਦਾ, ਫਿਰ ਹੁਣ ਇਹ ਸਭ ਕੁਝ ਮੇਰੇ ਨਾਲ ਕੀ ਹੋ ਰਿਹਾ? ਤਾਂ ਫਿਰ ਉਹਨਾਂ ਨੇ ਸਾਰੀ ਗੱਲ ਦੱਸੀ ਕਿ ਪਹਿਲਾਂ ਦੇਖ, ਤੂੰ ਆਪਣੀਆਂ ਕਮੀਆਂ ਦੇਖਦਾ ਸੀ, ਜਿਹੜੀਆਂ ਤੇਰੇ 'ਚ ਕਮੀਆਂ ਸੀ ਤੂੰ ਸੁਧਾਰਦਾ ਚਲਾ ਗਿਆ ਤੇ ਤੇਰੀ ਤਰੱਕੀ ਹੁੰਦੀ ਚਲੀ ਗਈ। ਤੇ ਹੁਣ ਤੂੰ ਕੀ ਕਰਦਾ? ਤੂੰ ਪੋਟਲੀ ਬਦਲਤੀ, ਹੁਣ ਤੂੰ ਲੋਕਾਂ ਦੀਆਂ ਕਮੀਆਂ ਦੇਖਣ ਲੱਗ ਗਿਆ, ਹੁਣ ਤੂੰ ਲੋਕਾਂ ਨੂੰ ਸੁਧਾਰਨ ਤੇ ਲੱਗਿਆ ਤੇ ਤੇਰਾ ਧਿਆਨ ਆਪਣੇ ਆਪ ਤੋਂ ਹਟ ਚੁੱਕਿਆ। ਇਸ ਕਰਕੇ ਹੁਣ ਤੇਰਾ ਆਪਣੇ ਤੇ ਧਿਆਨ ਨਹੀਂ ਤੇ ਤੇਰੀ ਤਰੱਕੀ ਖਤਮ ਹੋ ਗਈ। ਹੁਣ ਤੂੰ ਦੁਬਾਰਾ ਫੇਰ ਪਿੱਛੇ ਵੱਲ ਆਣਾ ਸ਼ੁਰੂ ਹੋ ਗਿਆ। ਇਸੇ ਤਰ੍ਹਾਂ ਦੋਸਤੋ, ਅਸੀਂ ਲੋਕ ਹਾਂ, ਅਸੀਂ ਅਕਸਰ ਕੀ ਕਰਦੇ ਹਾਂ, ਅਸੀਂ ਹਮੇਸ਼ਾ ਸਾਹਮਣੇ ਵਾਲੇ ਦੀ ਕਮੀਆਂ ਵੱਲ ਧਿਆਨ ਦਿੰਦੇ ਹਾਂ।
ਅਸੀਂ ਉਹਨਾਂ ਇਨਸਾਨਾਂ ਵਿੱਚੋਂ ਹੀ ਆ। ਸਾਨੂੰ ਆਪਣੇ ਅੰਦਰ ਜਦੋਂ ਕਮੀਆਂ ਦਾ ਪਤਾ ਲੱਗ ਗਿਆ, ਜਦੋਂ ਅਸੀਂ ਆਪਣੀ ਕਮੀਆਂ ਤੇ ਵਰਕ ਕਰਨਾ ਸਟਾਰਟ ਕਰ ਦਿੰਨੇ ਆ ਕਿ ਮੇਰੇ 'ਚ ਇਹ ਕਮੀ ਹੈ, ਮੈਂ ਇਸ ਨੂੰ ਇੰਪਰੂਵ ਕਰਨਾ, ਮੈਨੂੰ ਇਹ ਕੰਮ ਨਹੀਂ ਆਉਂਦਾ, ਮੈਂ ਇਹ ਸਿੱਖਣਾ, ਮੈਂ ਇਹ ਸਿੱਖਣਾ, ਮੈਂ ਇੱਥੇ ਤੱਕ ਪਹੁੰਚਣਾ, ਮੇਰੀ ਮੰਜ਼ਿਲ ਆਹ ਹੈ। ਫਿਰ ਅਸੀਂ ਨਾਲੇ ਤਾਂ ਮਿਹਨਤ ਕਰਦੇ ਹਾਂ ਤੇ ਨਾਲੇ ਅਸੀਂ ਫਿਰ ਤਰੱਕੀ ਦੇ ਰਸਤੇ ਤੇ ਤੁਰਦੇ ਹਾਂ। ਕਿਉਂਕਿ ਜਦੋਂ ਅਸੀਂ ਆਪਣੇ ਆਪ ਤੇ ਮਿਹਨਤ ਕਰਨੀ ਸਟਾਰਟ ਕਰਤੀ, ਫਿਰ ਇਹ ਤਾਂ ਡੈਫੀਨੇਟਲੀ ਹੈ ਕਿ ਸਾਨੂੰ ਤਰੱਕੀ ਮਿਲੂਗੀ। ਜਦੋਂ ਬੰਦਾ ਮਿਹਨਤ ਕਰਦਾ ਤਾਂ ਉਹ ਅਕਸਰ ਅੱਗੇ ਵੱਧਦਾ ਹੁੰਦਾ। ਪਰ ਜਦੋਂ ਅਸੀਂ ਆਪਣੀ ਮਿਹਨਤ ਕਰਨੀ ਛੱਡ ਕੇ ਅਸੀਂ ਸਿਰਫ ਦੂਜਿਆਂ ਦੀ ਗੱਲਾਂ ਤੇ ਧਿਆਨ ਦਿੰਨੇ ਆ ਕਿ ਯਾਰ ਉਹ ਬੰਦਾ ਠੀਕ ਨਹੀਂ, ਉਹ ਗਲਤ ਹੈ, ਉਹਦੇ 'ਚ ਇਹ ਕਮੀ ਹੈ, ਉਹਦੇ 'ਚ ਇਹ ਕਮੀ ਹੈ, ਫਿਰ ਅਸੀਂ ਆਪਣਾ ਕੰਮ ਕਰਨ ਵਾਲਾ ਸਾਰਾ ਸਮਾਂ ਦੂਜਿਆਂ ਲਈ ਵਿਅਰਥ ਹੀ ਖਰਾਬ ਕਰ ਦਿੰਨੇ ਆ। ਨਤੀਜਾ ਕੀ ਹੁੰਦਾ? ਨਾ ਤਾਂ ਅਸੀਂ ਉਹਨਾਂ ਨੂੰ ਸੁਧਾਰ ਸਕਦੇ ਹਾਂ ਤੇ ਨਾ ਅਸੀਂ ਆਪਣੇ ਤੇ ਧਿਆਨ ਦੇ ਸਕਦੇ ਹਾਂ। ਸੋ ਜੇ ਤੁਸੀਂ ਚਾਹੁੰਦੇ ਹੋ ਕਿ ਜ਼ਿੰਦਗੀ 'ਚ ਅੱਗੇ ਵਧਣਾ, ਕੁਝ ਹਾਸਿਲ ਕਰਨਾ, ਤੁਹਾਡਾ ਕੋਈ ਟਾਰਗੇਟ ਹੈਗਾ, ਤਾਂ ਤੁਸੀਂ ਆਪਣੀ ਕਮੀਆਂ ਤੇ ਧਿਆਨ ਦਿਓ, ਸਾਹਮਣੇ ਵਾਲਿਆਂ ਦੀ ਤੇ ਨਹੀਂ। ਜਦੋਂ ਅਸੀਂ ਸਾਰੇ ਹੀ ਆਪਣੀ ਆਪਣੀ ਕਮੀਆਂ ਤੇ ਧਿਆਨ ਦੇਣਾ ਸ਼ੁਰੂ ਕਰ ਦਾਂਗੇ ਤਾਂ ਆਪਣੇ ਆਪ ਹੀ ਸਾਰੀ ਦੁਨੀਆ ਦੀ ਤਰੱਕੀ ਸ਼ੁਰੂ ਹੋ ਜੂਗੀ ਤੇ ਹਰ ਬੰਦਾ ਖੁਸ਼ ਰਹਿਣ ਲੱਗ ਜੂਗਾ। ਲਓ ਜੀ, ਤੁਹਾਨੂੰ ਜੇ ਇਹ ਗੱਲਾਂ ਵਧੀਆ ਲੱਗੀਆਂ ਤਾਂ ਤੁਸੀਂ ਇਹ ਜ਼ਰੂਰ ਸ਼ੇਅਰ ਕਰਿਓ ਤੇ ਕਮੈਂਟਾਂ ਰਾਹੀਂ ਆਪਣੀ ਰਾਏ ਵੀ ਦਿਓ। ਬਾਕੀ ਕੋਈ ਹੋਰ ਤੁਹਾਡੇ ਕੋਲ ਟੌਪਿਕ ਹੁੰਦਾ ਤਾਂ ਤੁਸੀਂ ਮੇਰੇ ਨਾਲ ਜ਼ਰੂਰ ਡਿਸਕਸ ਕਰ ਲਿਆ ਕਰੋ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੈਂ ਤੁਹਾਡੇ ਸਾਰੇ ਟੌਪਿਕਸ ਤੇ ਵਰਕ ਕਰਦੀ ਹਾਂ ਤੇ ਵੀਡੀਓ ਬਣਾ ਕੇ ਤੁਹਾਡੇ ਤੱਕ ਪਹੁੰਚਾ ਦਿੰਨੀ ਹਾਂ। ਕੋਈ ਵੀ ਮੋਟੀਵੇਸ਼ਨਲ ਗੱਲ ਤੁਹਾਡੇ ਕੋਲ ਹੁੰਦੀ ਆ, ਤੁਸੀਂ ਮੇਰੇ ਨਾਲ ਡਿਸਕਸ ਕਰ ਸਕਦੇ ਹੋ। Thank you so much. ਜਿਨ੍ਹਾਂ ਨੇ ਮੈਨੂੰ ਫੋਲੋ ਨਹੀਂ ਕੀਤਾ, ਉਹ ਫੋਲੋ ਕਰ ਸਕਦੇ ਨੇ। ਤੁਹਾਡੀ ਆਪਣੀ BABBAl KAUR। ਸਤਿ ਸ਼੍ਰੀ ਅਕਾਲ।